ਹਾਂਜੀ ਬਾਈ, ਅੱਜ ਆਪਾਂ ਪਹੁੰਚੇ ਆ ਮੁੰਡਿਆਂ ਵਾਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦੂਲਗੜ੍ਹ ਵਿਖੇ ਗਰਾਊਂਡ ਦੇ ਵਿੱਚ। ਜੋ ਤੁਸੀਂ ਦੇਖ ਰਹੇ ਹੋ, ਸਾਡੇ ਵੀਰ ਹਰ ਰੋਜ਼ ਇੱਥੇ ਵਾਲੀਬਾਲ ਦਾ ਮੈਚ ਖੇਡਣ ਲਈ ਆਉਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਜੋ ਨਸ਼ਿਆਂ ਤੋਂ ਦੂਰ ਉੱਠ ਕੇ ਜੋ ਇਹ ਵੀਰ ਡੇਲੀ ਸ਼ਾਮ ਦੇ ਟਾਈਮ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਜੋ ਮੈਚ ਖੇਡਣ ਲਈ ਆਉਂਦੇ ਨੇ, ਤਾਂ ਤੁਸੀਂ ਵੀ ਇੱਥੇ ਮੈਚ ਖੇਡਣ ਲਈ ਜ਼ਰੂਰ ਆਓ ਅਤੇ ਆਪਣੇ ਖੇਡਾਂ ਦੇ ਜੌਹਰ ਦਿਖਾਓ। ਜੋ ਕਿ ਇਸ ਗਰਾਊਂਡ ਤੋਂ ਬਹੁਤ ਸਾਰੇ ਖਿਡਾਰੀ ਇੰਟਰਨੈਸ਼ਨਲ ਪੱਧਰ ਤੇ, ਨੈਸ਼ਨਲ ਪੱਧਰ ਤੇ ਖੇਡਣ ਲਈ ਜਾਂਦੇ ਨੇ ਅਤੇ ਮੈਚ ਨੂੰ ਜਿੱਤ ਕੇ ਆਪਣੇ ਜ਼ਿਲ੍ਹੇ ਦਾ, ਸਰਦੂਲਗੜ੍ਹ ਸ਼ਹਿਰ ਦਾ ਅਤੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ। ਸੋ ਇਸ ਗਰਾਊਂਡ ਨਾਲ ਵੱਧ ਤੋਂ ਵੱਧ ਜੁੜੀਏ, ਜੋ ਨਸ਼ਾ ਪੰਜਾਬ ਦੇ ਵਿੱਚ ਜ਼ਿਆਦਾ ਬਹੁਤ ਜ਼ਿਆਦਾ ਫੈਲਿਆ ਹੋਇਆ, ਉਸ ਤੋਂ ਬਚ ਸਕੀਏ। ਤਾਂ ਇਸ ਵਕਤ ਆਪਾਂ ਮਿੰਨੀ ਸਟੇਡੀਅਮ ਸਰਦੂਲਗੜ੍ਹ ਵਿਖੇ ਖੜੇ ਹਾਂ, ਜੋ ਘੱਗਰ ਦਰਿਆ ਦੇ ਬਿਲਕੁਲ ਕੰਢੇ ਤੇ ਪੈਂਦਾ ਹੈ। ਸੋ ਦੋ ਤੋਂ ਤਿੰਨ ਘੰਟੇ ਜੋ ਸਰਦੂਲਗੜ੍ਹ ਦੇ ਜੋ ਮਿੰਨੀ ਸਟੇਡੀਅਮ ਵਿੱਚ ਜੋ ਡੇਲੀ ਖਿਡਾਰੀ ਵਾਲੀਬਾਲ ਦਾ ਮੈਚ ਲਗਾਉਂਦੇ ਨੇ। ਸੋ ਸਰਦੂਲਗੜ੍ਹ ਦੇ ਵੱਖ-ਵੱਖ ਏਰੀਏ ਤੋਂ ਖੇਡਣ ਲਈ ਦੂਰੋਂ ਪਾਰੋਂ ਜੋ ਸਾਡੇ ਖਿਡਾਰੀ ਵੀਰ ਆਉਂਦੇ ਨੇ। ਸੋ ਇਹ ਉਹੀ ਗਰਾਊਂਡ ਹੈ ਜਿੱਥੇ ਕਿ ਬਹੁਤ ਸਾਰੇ ਪਹਿਲਾਂ ਕਬੱਡੀ ਮੈਚ ਵੀ ਹੁੰਦੇ ਰਹੇ ਨੇ, ਜਾਂ ਦੁਸ਼ਹਿਰੇ ਵਰਗੇ ਤਿਉਹਾਰ, ਜਾਂ ਜੋ ਤੁਹਾਨੂੰ ਪਿੱਛੇ ਮੈਂ ਵੀਡੀਓ ਪਾਈ ਸੀ ਕਿ ਗਣਤੰਤਰਤਾ ਦਿਵਸ ਅਤੇ ਸੁਤੰਤਰਤਾ ਦਿਵਸ ਦਾ ਜੋ ਪ੍ਰੋਗਰਾਮ, ਰੰਗਾ ਰੰਗ ਪ੍ਰੋਗਰਾਮ, ਉਹ ਵੀ ਇਸ ਪੰਦਰਾਂ ਅਗਸਤ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਸੁਤੰਤਰਤਾ ਦਿਵਸ ਮਨਾਇਆ ਜਾਵੇਗਾ, ਉਹ ਵੀ ਇੱਥੇ ਮਨਾਇਆ ਜਾਵੇਗਾ। ਪਹਿਲਾਂ Sardar Balraj Singh Bhundar college of memorial ਵਿਖੇ ਜੋ ਸੁਤੰਤਰਤਾ ਦਿਵਸ, ਗਣਤੰਤਰਤਾ ਦਿਵਸ ਮਨਾਇਆ ਜਾਂਦਾ ਸੀ। ਸੋ ਇਹ ਪ੍ਰੋਗਰਾਮ ਹੁਣ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਜੋ ਹਰ ਸਾਲ ਇਸ ਮਿੰਨੀ ਸਟੇਡੀਅਮ ਸਰਦੂਲਗੜ੍ਹ ਵਿਖੇ ਮਨਾਇਆ ਜਾਵੇਗਾ। ਸੋ ਇਹ ਐਸਡੀਐਮ ਨਿਤਿਸ਼ ਜੈਨ ਉਹਨਾਂ ਅੱਗੇ ਜੋ ਮੰਗ ਰੱਖੀ ਗਈ ਸੀ ਕਿ ਕਾਫੀ ਟਾਈਮ ਤੋਂ ਇਸ ਮਿੰਨੀ ਸਟੇਡੀਅਮ ਦੇ ਵਿੱਚ ਜੋ ਇਹ ਪ੍ਰੋਗਰਾਮ ਨਹੀਂ ਬਣਾਇਆ ਜਾ ਰਿਹਾ, ਸੋ ਉਸ ਮੰਗ ਨੂੰ ਪੂਰਾ ਕੀਤਾ ਜਾਵੇ ਤਾਂ ਜੋ ਇਸ ਗਰਾਊਂਡ ਦੇ ਵਿੱਚ ਦੁਬਾਰਾ ਤੋਂ ਰੌਣਕਾਂ ਲੱਗ ਸਕਣ।